ਹਾਂਜੀ, ਮੈਂ ਪਰਮਜੀਤ ਕੌਰ ਤੁਹਾਡਾ ਪੰਜਾਬੀ ਚੁੱਲ੍ਹਾ ਵਲੋਗ ਚੈਨਲ ਵਿੱਚ ਸਵਾਗਤ ਕਰਦੀ ਹਾਂ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸਾਗ ਤੇ ਮੱਕੀ ਦੀ ਰੋਟੀ। ਸਾਗ ਬਣਾਵਾਂਗੇ ਆਪਾਂ ਚੁੱਲ੍ਹੇ ਤੇ, ਤੇ ਨਾਲ ਹੀ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ, ਜੋ ਕਿ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਬਹੁਤ ਹੀ ਪਸੰਦ ਕੀਤੀ ਜਾਂਦੀ ਹੈ। ਅਤੇ ਆਓ ਆਪਾਂ ਅੱਜ ਸਾਗ ਤੇ ਮੱਕੀ ਦੀ ਰੋਟੀ ਬਣਾਉਂਦੇ। ਜੇ ਤੁਹਾਨੂੰ ਸਾਡੀਆਂ ਰੈਸਿਪੀ ਪਸੰਦ ਆ ਰਹੀਆਂ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੀ ਸਫਾਈ ਕਰਦੇ ਹਾਂ। ਲਾਗੋਂ ਜੋ ਵੀ ਆਪਾਂ ਝਾੜੂ ਮਾਰਦੇ ਹਾਂ, ਜੋ ਵੀ ਲਾਗੇ ਹੈਗਾ ਕੂੜਾ, ਉਹਨੂੰ ਇਕੱਠਾ ਕਰਕੇ ਬਾਲਟੇ ਵਿੱਚ ਪਾਉਂਦੇ, ਚੁੱਲ੍ਹੇ ਵਿੱਚੋਂ ਵੀ ਸਵਾਹ ਕੱਢਦੇ ਹਾਂ ਅਤੇ ਚੁੱਲ੍ਹੇ ਦੀ ਸਫਾਈ ਕਰਨੀ ਬਹੁਤ ਹੀ ਜ਼ਰੂਰੀ ਆ। ਅਤੇ ਫਿਰ ਉਸ ਤੋਂ ਬਾਅਦ ਆਪਾਂ ਸਾਗ ਧਰਦੇ ਹਾਂ। ਸਾਰੀ ਜਿਹੜੀ ਸਵਾਹ ਵਾ ਚੁੱਲ੍ਹੇ ਦੀ, ਉਹ ਬਾਹਰ ਕੱਢ ਲਾਂਗੇ। ਚੁੱਲ੍ਹੇ ਦੀ ਸਫਾਈ ਹੋ ਗਈ ਹੁਣ ਅਤੇ ਹੁਣ ਆਪਾਂ ਮਿੱਟੀ ਦਾ ਪਰੋਲਾ ਫੇਰਦੇ ਹਾਂ ਜੀ। ਮਿੱਟੀ ਦੇ ਨਾਲ ਆਪਾਂ ਚੁੱਲ੍ਹੇ ਦੀ ਸਫਾਈ ਕਰਦੇ ਚੰਗੀ ਤਰ੍ਹਾਂ ਅਤੇ ਚੁੱਲ੍ਹੇ ਨੂੰ ਰੈਡੀ ਕਰਕੇ ਫਿਰ ਆਪਾਂ ਸਾਗ ਧਰਾਂਗੇ ਜੀ। ਹਾਂਜੀ, ਚੁੱਲ੍ਹਾ ਆਪਣਾ ਬਹੁਤ ਵਧੀਆ ਰੈਡੀ ਹੋ ਗਿਆ, ਸਾਫ਼ ਹੋ ਗਿਆ। ਹੁਣ ਆਪਾਂ ਬਾਲਦੇ ਹਾਂ ਅੱਗ ਇਹਦੇ ਵਿੱਚ।
ਅੱਛਾ, ਤੇ ਰਮਨ ਨੇ ਫਿਰ ਛੁੱਟੀਆਂ ਲਿੱਤੀਆਂ ਕਿ ਉਹ ਮੀਨਸ?
ਪਹਿਲਾਂ ਲਾਉਂਦੇ ਆਪਾਂ ਗੋਹੇ, ਉੱਤੇ ਲਾਉਂਦੇ ਲੱਕੜ ਅਤੇ ਲੱਕੜ ਲਾ ਕੇ ਅਤੇ ਅੱਗ ਬਾਲਦੇ ਹਾਂ।
ਅੱਛਾ।
ਪਕਾ ਕੇ ਨਹੀਂ ਆਈ ਸਵੇਰੇ?
ਕੀ ਪਤਾ।
ਆਪਾਂ ਉੱਤੇ ਪਤੀਲਾ ਧਰਦੇ ਹਾਂ, ਪਤੀਲੇ ਨੂੰ ਆਪਾਂ ਮਿੱਟੀ ਲਾ ਲਈ ਆ ਅਤੇ ਥੋੜ੍ਹਾ ਪਾਣੀ ਪਾ ਕੇ ਅਤੇ ਇਹਨੂੰ ਢੱਕ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਸਾਗ ਚੀਰਦੇ ਹਾਂ, ਜਿਹੜਾ ਕਿ ਆਪਾਂ ਸਾਗ ਸਰ੍ਹੋਂ ਦਾ ਲਿਆ ਸੀ।
ਵਾਕਈ ਮਜ਼ਾ ਨਹੀਂ।
ਨਾਲ ਆਪਾਂ ਪਾਲਕ ਅਤੇ ਥੋੜ੍ਹੀ ਮੇਥੀ ਲਈ, ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਅਤੇ ਹੁਣ ਆਪਾਂ ਇਸ ਨੂੰ ਦਾਤ ਦੇ ਨਾਲ ਕੱਟਦੇ ਹਾਂ।
ਅੱਗੇ ਉਹ ਆਖਣ ਡਈ ਆ, ਆਂਦੀ ਮੈਂ ਟੋਕੇ ਨਾਲ ਆਂਦੀ ਚੀਰਿਆ ਤੇ ਆਂਦੀ ਮਾਸਾ ਵੀ ਸਵਾਦ ਨੀ ਲੱਗਾ ਆਂਦੀ ਸਾਗ।
ਪਾਣੀ ਨਿਕਲ ਜਾਂਦਾ।
ਆਹ, ਕਿਰਨ ਦੀ ਮੰਮੀ ਆਖਣ ਡਈ।
ਅੱਜ ਕੱਲ੍ਹ ਤਾਂ ਲੋਕ ਟੋਕੇ ਨਾਲ ਕੱਟ ਲੈਂਦੇ, ਪਰ ਦਾਤ ਨਾਲ ਜੋ ਕੱਟੀਏ ਸਾਗ ਬਹੁਤ ਵਧੀਆ ਬਣਦਾ, ਬਹੁਤ ਹੀ ਸਵਾਦ ਬਣਦਾ ਸਾਗ।
ਹਾਂ, ਹੁਣ ਆਪਣੇ ਤੱਕ ਹੈਗਾ ਸੀਮਤ, ਗਾਂਹ ਆਉਣ ਵਾਲੀ ਜਨਰੇਸ਼ਨ ਨੂੰ ਤੇ।
ਹਾਂ ਜੀ। ਨਹੀਂ, ਘੱਟ ਹੀ।
ਹਾਂਜੀ, ਸਾਗ ਆਪਣਾ ਪੈ ਗਿਆ ਤੇ ਆ ਵੇਖੋ, ਹੁਣ ਆਪਾਂ ਪਾਲਕ ਕੱਟਦੇ ਆਂ, ਨਾਲ ਥੋੜੀ ਜਿਹੀ ਮੇਥੀ ਤੇ ਪਾਲਕ ਕੱਟ ਕੇ ਪਾਉਂਦੇ ਹਾਂ ਆਪਾਂ ਹੁਣ ਪਤੀਲੇ ਦੇ ਵਿੱਚ। ਪਾਲਕ ਨੂੰ ਆਪਾਂ ਬਰੀਕ ਬਰੀਕ ਕੱਟਾਂਗੇ। ਪਾਲਕ ਪਾ ਕੇ ਚੰਗੀ ਤਰ੍ਹਾਂ ਸਾਗ ਨੂੰ ਥੱਲੇ ਕਰ ਦੇਣਾ। ਨਾਲ ਹੀ ਮੇਥੀ ਵੀ ਕੱਟੀ ਵਿੱਚ, ਇਹਦੇ ਵਿੱਚ ਲੂਣ, ਲੂਣ ਨਾਲ ਸਾਗ ਨੇ
ਹੂੰ। ਹੂੰ।
ਥੱਲੇ ਹੋ ਜਾਣਾ। ਆਹ ਵੇਖੋ ਜੀ, ਆਪਾਂ ਪਾਣੀ ਵੀ ਰੱਖਿਆ ਉੱਤੇ ਗਰਮ ਸਾਗ 'ਚ ਪਾਉਣ ਨੂੰ। ਪਹਿਲਾਂ ਆਪਾਂ ਵੇਖਦੇ ਆ, ਜੇ ਜ਼ਰੂਰਤ ਹੈ ਤਾਂ ਫਿਰ ਪਾਉਂਦੇ ਹਾਂ। ਹਰੀਆਂ ਮਿਰਚਾਂ, ਲਸਣ ਤੇ ਅਦਰਕ ਇਹ ਸਾਗ ਦੇ ਵਿੱਚ ਇਸ ਤਰ੍ਹਾਂ ਹੀ ਪਾ ਦੇਣਾ ਤੇ ਇਹਨੂੰ ਵੀ ਆਪਾਂ ਠਾਹ ਕਰ ਦਈਏ। ਇਹ ਵੀ ਨਾਲ ਹੀ ਰਿੱਝ ਜਾਣੇ। ਨਾਲ ਹੀ ਆਪਾਂ ਜਿਹੜਾ ਗਰਮ ਕੀਤਾ ਪਾਣੀ ਆ, ਇਹ ਵੀ ਥੋੜਾ ਜਿਹਾ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ ਸਾਗ ਨੂੰ।
ਸ਼ੰਕਰ ਇਕੈਠਾ।
ਹਾਂਜੀ, ਸਾਗ ਆਪਣਾ ਬਣ ਗਿਆ ਬੜਾ ਵਧੀਆ।
ਸਗਰੀ ਸ੍ਰਿਸ਼ਟ ਦਿਖਾਇ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ।
ਹੁਣ ਇਹਦੇ ਵਿੱਚ ਆਪਾਂ ਅਲਣ ਪਾਈਏ। ਅਲਣ ਜੋ ਚੁੱਲ੍ਹੇ ਤੇ ਹੀ ਪਾਉਣਾ ਆਪਾਂ,
ਅਬ ਰੱਛਾ ਹੋਇ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਤੇ ਆ ਮਕਈ ਦੇ ਆਟੇ ਦਾ ਅਲਣ ਪਾਉਣ ਲੱਗੇ ਆਪਾਂ।
ਕਿਰਪਾ ਦ੍ਰਿਸ਼ਟਿ ਤਨ ਜਾਹਿ ਨਿਹਰਿਓ, ਤਾਕੇ ਤਾਪ ਤਨਕ ਮੋ ਹਰਿਓ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਅ ਸਕੈ ਨ ਕੋਈ।
ਇਹਨੂੰ ਚੰਗੀ ਤਰ੍ਹਾਂ ਅਲਣ ਪਾ ਕੇ ਘੋਟ ਲਾਂਗੇ ਆਪਾਂ।
ਏਕ ਵਾਰ ਜਿਨ ਤੁਮੈ ਸੰਭਾਰਾ, ਕਾਲ ਫਾਂਸ ਤੇ ਤਾਹਿ ਉਬਾਰਾ। ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ।
ਚੁੱਲ੍ਹੇ ਤੇ ਅਲਣ ਪਾਉਣ ਨਾਲ ਇਹ ਕਿ ਅਲਣ ਪੱਕ ਜਾਂਦਾ ਨਾਲ ਨਾਲ ਹੀ।
ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਪਾਹਿ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਂਖ ਤਰੈ ਨਹੀਂ ਆਨਿਓ।
ਤਬ ਤੇ ਕੋ ਆਖ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ।
ਸਾਗ ਆਪਣਾ ਬਣ ਕੇ ਬਹੁਤ ਵਧੀਆ ਤਿਆਰ ਹੋ ਗਿਆ, ਐ ਘੁਲ ਗਿਆ ਮਹਿੰਦੀ ਵਰਗਾ ਸਾਗ।
ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਹੁਣ ਇਹਨੂੰ ਆਪਾਂ 5 ਕੁ ਮਿੰਟ ਇਸ ਤਰ੍ਹਾਂ ਹੀ ਰਿੱਝਣ ਦੇਵਾਂਗੇ ਤੇ ਫੇਰ ਆਪਾਂ ਲਾਉਂਦੇ, ਅਲਣ ਪੱਕਦਾ ਨਾ, ਫਿਰ ਚੁੱਲ੍ਹੇ ਤੋਂ ਲਾਹੁੰਦੇ ਆਪਾਂ।
ਸ੍ਰੀ ਅਸਿਪਾਨ ਕਿਰਪਾ ਤੁਮਰੀ ਧਾਰ, ਮੈਂ
ਢੱਕ ਦਿੰਦੇ 5 ਮਿੰਟ।
ਤੋਹਿ ਵਖਾਨ।
ਚਲੋ, ਇਹ ਤੜਕਾ ਲਾਈਏ ਆਪਾਂ ਤੇ ਗੈਸ ਔਨ ਕਰਦੇ ਹਾਂ। ਸਾਗ ਕੋਠੇ ਤੇ ਚੁੱਲ੍ਹੇ ਤੇ ਬਣਾਇਆ ਤੇ ਤੜਕਾ ਹੁਣ ਆਪਾਂ ਗੈਸ ਤੇ ਲਾ ਦਿੰਦੇ ਹਾਂ। ਸਭ ਤੋਂ ਪਹਿਲਾਂ ਇਹਦੇ 'ਚ ਆਪਾਂ ਪਾਈਏ ਸਰ੍ਹੋਂ ਦਾ ਤੇਲ। ਤੇ ਤੁਸੀਂ ਦੇਸੀ ਘਿਓ 'ਚ ਲਾਉਣਾ ਚਾਹੁੰਦੇ, ਦੇਸੀ ਘਿਓ 'ਚ ਵੀ ਲਾ ਸਕਦੇ ਤੜਕਾ, ਪਰ ਮੈਂ ਤੇ ਸਰ੍ਹੋਂ ਦੇ ਤੇਲ ਵਿੱਚ ਹੀ ਲਾਉਂਦੀ ਹਾਂ। ਤੜਕੇ ਵਾਸਤੇ ਆਪਾਂ ਥੋੜ੍ਹਾ ਲਸਣ ਕੱਟਿਆ ਬਰੀਕ ਬਰੀਕ, ਅਦਰਕ ਕੱਟਿਆ। ਇਹ ਆਪਾਂ ਪਹਿਲਾਂ ਵੀ ਪਾਇਆ ਰਿੱਝਦੇ ਸਾਗ ਵਿੱਚ ਵੀ ਤੇ ਹੁਣ ਤੜਕੇ ਵਿੱਚ ਵੀ ਪਾਵਾਂਗੇ। ਤੇ ਹਰੀਆਂ ਮਿਰਚਾਂ ਦੋ ਲਈਆਂ, ਇਹ ਵੀ ਆਪਾਂ ਤੜਕੇ 'ਚ ਪਾਈਆਂ। ਇੱਕ ਟਮਾਟਰ ਲਿਆ, ਦੋ ਪਿਆਜ਼ ਲਏ ਆ ਤੇ ਇਹਦਾ ਆਪਾਂ ਹੁਣ ਤੜਕਾ ਲਾਉਂਦੇ ਹਾਂ। ਤੇਲ ਗਿੱਲੀ ਸੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਲਸਣ ਤੇ ਅਦਰਕ। ਇਹ ਥੋੜ੍ਹਾ ਲਾਲ ਹੁੰਦਾ ਤੇ ਫਿਰ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਪਾ ਦਾਂਗੇ। ਪਿਆਜ਼ ਭੁੱਜ ਲੈਣ ਇਹਦੇ। ਪਾਣੀ ਰੱਖਦੇ ਹਾਂ ਜੀ, ਅੱਜ ਆਪਾਂ ਨਾਲ ਹੀ ਮੱਕੀ ਦੀ ਰੋਟੀ ਬਣਾਵਾਂਗੇ ਤੇ ਇਸ ਵਾਸਤੇ ਗਰਮ ਪਾਣੀ ਰੱਖ ਦਿੰਦੇ ਹਾਂ। ਪਾਣੀ ਗਰਮ ਹੁੰਦਾ ਤੇ ਫਿਰ ਮੱਕੀ ਦੀ ਰੋਟੀ ਬਣਾਉਂਦੇ ਹਾਂ। ਸਾਗ ਤੇ ਮੱਕੀ ਦੀ ਰੋਟੀ ਨਾਲ ਮੱਖਣ, ਇਹ ਪੰਜਾਬੀਆਂ ਦਾ ਗਹਿਣਾ। ਹੁਣ ਆਪਣਾ ਪਿਆਜ਼ ਭੁੱਜ ਗਿਆ, ਇਹਦੇ ਵਿੱਚ ਆਪਾਂ ਹਰੀ ਮਿਰਚ ਤੇ ਟਮਾਟਰ ਵੀ ਪਾ ਦਾਂਗੇ। ਜੀ, ਤੜਕਾ ਆਪਣਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਗ। ਸਾਗ ਤੇ ਬੜਾ ਹੀ ਸੋਹਣਾ ਬਣਿਆ ਮਲਾਈ ਵਰਗਾ। ਥੋੜ੍ਹਾ ਜਿਹਾ ਆਪਾਂ ਤੜਕਾਂਗੇ, ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈ, ਬਾਕੀ ਆਪਾਂ ਬਾਅਦ ਵਿੱਚ ਤੜਕਾਂਗੇ। ਸਾਗ ਵੇਖੋ ਕਿੱਡਾ ਵਧੀਆ ਬਣ ਕੇ ਤਿਆਰ ਹੋਇਆ। ਪੰਜਾਬੀਆਂ ਦਾ ਗਹਿਣਾ ਹੈ ਸਾਗ। ਆਪਾਂ ਇਹਦੇ ਵਿੱਚ ਗਰਮ ਪਾਣੀ ਕੀਤਾ, ਗਰਮ ਪਾਣੀ ਥੋੜ੍ਹਾ ਜਿਹਾ ਆਪਾਂ ਐਡ ਕਰਕੇ ਇਹਨੂੰ ਮਲਾਂਗੇ ਆਟੇ ਨੂੰ ਚੰਗੀ ਤਰ੍ਹਾਂ। ਦੀ ਸਹਾਇਤਾ ਨਾਲ ਨਾ, ਥੋੜ੍ਹਾ ਜਿਹਾ ਗਰਮ ਜ਼ਿਆਦਾ ਹੋ ਗਿਆ ਪਾਣੀ, ਮਿਲਾ ਲੈਂਦੇ। ਗਰਮ ਪਾਣੀ ਨਾਲ ਇਹ ਹੈ ਕਿ ਆਟਾ ਬਹੁਤ ਵਧੀਆ ਜੁੜ ਜਾਂਦਾ, ਰੋਟੀ ਟੁੱਟਦੀ ਨਹੀਂ ਗੀ।
ਹੁਣ ਆਪਾਂ ਇਹਦਾ ਬਣਾਵਾਂਗੇ ਪੇੜਾ। ਪੇੜਾ ਬਣਾ ਕੇ ਇਹਨੂੰ ਸੋਹਣੇ ਤਰੀਕੇ ਨਾਲ ਇਸ ਤਰ੍ਹਾਂ ਚੂੰਡ ਕਰਕੇ ਤੇ ਫਿਰ ਇਹਦੀ ਆਪਾਂ ਬਣਾਉਂਦੇ ਰੋਟੀ। ਵੇਖੋ, ਆਪਣੀ ਰੋਟੀ ਬਣ ਗਈ। ਬਿਨਾਂ ਚਕਲੇ ਵੇਲਣੇ ਤੋਂ ਆਪਾਂ ਹੱਥਾਂ ਨਾਲ ਹੀ ਰੋਟੀ ਬਣਾ ਲਈ, ਕਿੱਡੀ ਸੋਹਣੀ ਗੋਲ। ਦੇਰ ਨੂੰ ਆਪਾਂ ਦੂਜੀ ਰੋਟੀ ਦਾ ਪੇੜਾ ਜਿਹੜਾ ਤਿਆਰ ਕਰਾਂਗੇ। ਹੁਣ ਆਪਾਂ ਇਹਦਾ ਪਾਸਾ ਚੇਂਜ ਕਰਦੇ ਰੋਟੀ ਦਾ, ਦੂਜੇ ਪਾਸੇ ਸੇਕਦੀ। ਦੂਜੀ ਰੋਟੀ ਜਿਹੜੀ ਹੈ ਉਹ ਵੀ ਘੜ ਲੈਂਦੇ। ਇਹ ਵੀ ਰੋਟੀ ਘੜੀ ਹੈ। ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਦੇਸੀ ਘਿਓ। ਕਰਾਂਗੇ ਉੱਤੋਂ ਥੋੜ੍ਹਾ ਜਿਹਾ ਦਬਾ ਕੇ ਤੇ ਰੋਟੀ ਨੂੰ ਆਪਾਂ ਸੇਕ ਲਵਾਂਗੇ, ਜੋ ਕਿ ਸੇਕ ਕੇ ਰੋਟੀ ਬਹੁਤ ਵਧੀਆ ਬਣਦੀ ਹੈ। ਵੇਖੋ, ਆਪਣੀ ਰੋਟੀ ਕਿੰਨੀ ਵਧੀਆ ਤਿਆਰ ਹੋਈ, ਦੋਵਾਂ ਪਾਸਿਆਂ ਤੋਂ ਸੇਕ ਗਈ ਹੋਈ ਹੈ। ਇੱਥੇ ਰੱਖਾਂਗੇ ਤੇ ਹੁਣ ਆਪਾਂ ਦੂਜੀ ਰੋਟੀ ਜਿਹੜੀ ਇਹ ਵੀ ਇਸੇ ਤਰ੍ਹਾਂ ਸੇਕ ਲਾਂਗੇ। ਹੁਣ ਆਪਾਂ ਇਹ ਵੀ ਰੋਟੀ ਦਾ ਪਾਸਾ ਚੇਂਜ ਕਰਾਂਗੇ ਤੇ ਇਹਦੇ ਉੱਤੇ ਵੀ ਲਾਵਾਂਗੇ ਦੇਸੀ ਘਿਓ।
ਬਹੁਤ ਵਧੀਆ ਜੋ ਮੱਕੀ ਦੀ ਰੋਟੀ ਹੈ ਤਿਆਰ ਹੋ ਰਹੀ। ਖਾਓਗੇ ਅਰਸ਼?
हाँ, बस खाओ। एक बार खाओगे तो बार बार।
ਨਹੀਂ, ਛਕੋ। ਬਾਰ ਬਾਰ ਖਾਓਗੇ ਨਾ। ਇਹ ਤੇ ਪੰਜਾਬੀਆਂ ਦਾ ਗਹਿਣਾ ਤੇ। ਸਾਗ। ਆਪਾਂ ਬਾਕੀ ਵੀ ਜੋ ਰੋਟੀਆਂ ਇਸੇ ਤਰ੍ਹਾਂ ਬਣਾ ਲਾਂਗੇ। ਤੇ ਹੁਣ ਆਪਾਂ ਪਾਵਾਂਗੇ ਸਾਗ। ਤੇ ਵਿੱਚ ਜਿਹੜਾ ਕਿ ਅੱਜ ਮੈਂ ਸਵੇਰੇ ਹੀ ਬਣਾ ਕੇ ਰੱਖਿਆ ਮੱਖਣ, ਸਾਗ ਤੇ ਮੱਖਣ। ਛਕੋ ਤੁਸੀਂ ਵੀ ਸਾਰੇ। ਇੱਕ ਕਮੀ ਹੈਗੀ ਆ, ਅੱਜ ਮੂਲੀ ਨਹੀਂ ਲਈ ਗਈ, ਮੂਲੀ ਰਹਿ ਗਈ।